ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 72 ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਆਉਂਦੇ 3 ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਇਹ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਲਾਈਵ ਸੈਟਲਾਈਟ ਤਸਵੀਰਾਂ ਇਸ ਲਈ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਜੇਕਰ ਆਪਾਂ ਮੌਸਮ ਵਾਲੇ ਪੱਖ ਤੋਂ ਗੱਲ ਕਰਦੇ ਹਾਂ ਤੇ ਵੈਸੇ ਤਾਂ ਮੌਸਮ ਸਾਫ਼ ਹੈ ਇਸ ਵੇਲੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਪਰ ਧੁੰਦ ਦੀ ਲੇਅਰ ਛਾਈ ਹੋਈ ਆ ਉੱਪਰਲੇ ਪੱਧਰ ਤੇ। ਤੁਹਾਨੂੰ ਸੈਟਲਾਈਟ ਦੇ ਵਿੱਚ, ਕਿਉਂਕਿ ਇਹ ਦੂਸਰੇ ਸੈਟਲਾਈਟ ਇਮੇਜ ਆ, ਇਹਦੇ ਵਿੱਚ ਤੁਹਾਨੂੰ ਇਹ ਨਜ਼ਰ ਨਹੀਂ ਆਏਗਾ। ਜਿਹੜੀ ਪੰਜਾਬ ਦੇ ਉੱਪਰਲੇ ਪੱਧਰ ਤੇ ਕਾਫੀ ਖੇਤਰਾਂ ਦੇ ਵਿੱਚ ਧੁੰਦ ਦੀ ਮੋਟੀ ਚਾਦਰ ਛਾਈ ਹੋਈ ਹੈ ਤੇ ਇਸ ਕਰਕੇ ਅੱਜ ਦਿਨ ਜਿਹੜਾ ਆ ਲਗਾਤਾਰ ਬੀਤੇ 2 ਦਿਨ ਜਿਹੜੇ ਆ ਕੋਲਡ ਡੇ ਦਰਜ ਹੋ ਰਹੇ ਨੇ। ਸੋ ਅੱਜ ਦਾ ਦਿਨ ਵੀ ਠੰਡਾ ਰਹੇਗਾ, ਕੋਲਡ ਡੇ ਅੱਜ ਵੀ ਦਰਜ ਹੋਣਗੇ। ਟੈਂਪਰੇਚਰ ਹੈ ਜਿਹੜੇ 10 ਤੋਂ ਲੈ ਕੇ 13-14 ਦੇ ਆਸ-ਪਾਸ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਣ ਦੀ ਸੰਭਾਵਨਾ ਰਹੇਗੀ। ਦੁਪਹਿਰ ਵੇਲੇ ਹੋ ਸਕਦਾ ਟੈਂਪਰੇਚਰ 15-16 ਤੱਕ ਜਾਣ, ਵੈਸੇ ਬਹੁਤੇ ਖੇਤਰਾਂ ਦੇ ਵਿੱਚ ਟੈਂਪਰੇਚਰ ਅੱਜ 15-16 ਤੋਂ ਹੇਠਾਂ ਹੀ ਰਹਿਣਗੇ, ਜਿਹਦੇ ਨਾਲ ਅੱਜ ਕੜਾਕੇ ਦੀ ਠੰਡ ਦਾ ਦੌਰ ਲਗਾਤਾਰ ਜਾਰੀ ਹੈ। ਕੁਝ ਖੇਤਰਾਂ ਦੇ ਵਿੱਚ ਧੁੱਪ ਲੱਗਣ ਦੇ ਵੀ ਆਸਾਰ ਹੋਣਗੇ, ਜਿਨ੍ਹਾਂ ਦੇ ਵਿੱਚ ਪੱਛਮੀ ਜ਼ਿਲ੍ਹੇ ਖਾਸ ਕਰ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ੍ਰੀ ਤਰਨਤਾਰਨ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਦੁਪਹਿਰ ਤੱਕ ਧੁੱਪ ਨਿਕਲ ਸਕਦੀ ਹੈ, ਕਿਉਂਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਧੁੰਦ ਦੀ ਚਾਦਰ ਉੱਪਰਲੇ ਪੱਧਰ 'ਤੇ ਥੋੜ੍ਹੀ ਘਟੀ ਹੈ, ਇਸ ਕਰਕੇ ਇੱਥੇ ਧੁੱਪ ਲੱਗਣ ਦੇ ਆਸਾਰ ਹੋਣਗੇ। ਸੋ ਲਗਾਤਾਰ ਜਿਹੜੇ ਅਲਰਟ ਨੇ ਉਹ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ ਸੰਘਣੀ ਧੁੰਦ ਨੂੰ ਲੈ ਕੇ। ਅੱਜ ਵੀ ਰੈੱਡ ਅਲਰਟ ਜਾਰੀ ਕੀਤੇ ਗਏ ਨੇ। ਅੱਜ ਸਵੇਰ ਵੇਲੇ ਕਾਫੀ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਕਾਫੀ ਸੰਘਣੀ ਸੀ ਤੇ ਵਿਜ਼ੀਬਿਲਟੀ ਕਾਫੀ ਘੱਟ ਸੀ। ਹੁਣ ਜਿਵੇਂ ਜਿਵੇਂ ਦਿਨ ਚੜ੍ਹ ਰਿਹਾ, ਜ਼ਮੀਨੀ ਪੱਧਰ 'ਤੇ ਤਾਂ ਧੁੰਦ ਘੱਟ ਰਹੀ ਆ, ਪਰ ਉੱਪਰਲੇ ਪੱਧਰ 'ਤੇ ਜਿਹੜੀ ਅਸਮਾਨ 'ਤੇ ਧੁੰਦ ਛਾਈ ਹੋਈ ਹੈ, ਉਹਦੇ ਨਾਲ ਕੜਾਕੇ ਦੀ ਠੰਡ ਜਿਹੜੀ ਆ ਲਗਾਤਾਰ ਜਾਰੀ ਹੈ ਤੇ ਜਿਹੜੀ ਕੜਾਕੇ ਦੀ ਠੰਡ ਕਰਕੇ ਕਾਫੀ ਖੇਤਰਾਂ ਦੇ ਵਿੱਚ ਠੰਡ ਜ਼ੋਰ ਫੜ ਰਹੀ ਹੈ। ਸੋ ਜੇਕਰ ਆਪਾਂ ਗੱਲ ਕਰਦੇ ਹਾਂ ਜੀ ਤਾਜ਼ਾ ਅੰਕੜਿਆਂ ਦੀ, ਅਗਲੇ 72 ਘੰਟਿਆਂ ਦੇ ਵਿੱਚ ਮੌਸਮ ਦੇ ਵਿੱਚ ਕੀ ਤਬਦੀਲੀਆਂ ਆ ਸਕਦੀਆਂ ਨੇ। ਫਿਲਹਾਲ ਨਵਾਂ ਸਿਸਟਮ ਤਾਂ ਕੋਈ ਨਹੀਂ ਆ ਰਿਹਾ ਆਉਂਦੇ 3 ਦਿਨਾਂ ਦੇ ਵਿੱਚ। ਅੱਜ 3 ਤਰੀਕ ਹੈ, 4, 5, 6 ਤਰੀਕ ਤੱਕ ਕੋਈ ਨਵਾਂ ਸਿਸਟਮ ਨਹੀਂ ਆ ਰਿਹਾ। ਸਿਸਟਮ ਇੱਕ ਆ ਰਿਹਾ ਹਲਕੇ ਲੈਵਲ ਦੀ Western disturbance, ਜਿਹੜੀ ਕਿ 7-8 ਤਰੀਕਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ। 7, 8 ਤੇ 9 ਤਰੀਕਾਂ, ਯਾਨੀ ਕਿ 10 ਤਰੀਕ ਦੇ ਲਾਗੇ ਛਾਗੇ। ਉਹਦੀ ਅਪਡੇਟ ਤੁਹਾਨੂੰ ਜਿਹੜੀ ਹੈ ਅਗਲੀ ਵੀਡੀਓ ਦੇ ਵਿੱਚ ਦਿਆਂਗੇ। ਫਿਲਹਾਲ ਅੱਜ 3 ਜਨਵਰੀ ਦੀ ਜੋ ਅਪਡੇਟ ਹੈ ਪੰਜਾਬ ਦੇ ਲਈ, ਜੋ ਵਾਰਨਿੰਗ ਨੇ, ਤੁਸੀਂ ਦੇਖ ਸਕਦੇ ਹੋ ਰੈੱਡ ਅਲਰਟ ਕੋਲਡ ਵੇਵ ਦੇ ਪਲੱਸ ਵੈਰੀ ਡੈਂਸ ਫੌਗ, ਯਾਨੀ ਕਿ ਬੇਹੱਦ ਸੰਘਣੀ ਧੁੰਦ ਪਲੱਸ ਕੋਲਡ ਵੇਵ ਸੀਤ ਲਹਿਰ, ਕਿਉਂਕਿ ਸੀਤ ਲਹਿਰ ਚੱਲ ਰਹੀ ਆ, ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋਈ ਹੈ, ਉੱਥੋਂ ਥੱਲੇ ਉਤਰਦੀਆਂ ਠੰਡੀਆਂ ਸੀਤ ਹਵਾਵਾਂ ਜਿਹੜੀਆਂ ਠਾਰ ਰਹੀਆਂ ਨੇ ਪੰਜਾਬ ਸੂਬੇ ਨੂੰ ਔਰ ਨਾਲ ਲੱਗਦੇ ਖੇਤਰਾਂ ਨੂੰ, ਜਿਹਦੇ ਨਾਲ ਠੰਡ ਨੇ ਜ਼ੋਰ ਫੜਿਆ ਹੋਇਆ। ਕੋਲਡ ਵੇਵ ਚੱਲਦੀ ਰਹੇਗੀ, ਸੀਤ ਲਹਿਰ ਚੱਲਦੀ ਰਹਿਣੀ ਹੈ, ਸੰਘਣੀ ਧੁੰਦ ਇਸੇ ਤਰ੍ਹਾਂ ਪੈਂਦੀ ਰਹਿਣੀ ਹੈ। ਅਗਲੇ 72 ਘੰਟਿਆਂ ਦੇ ਲਈ ਤਾਬੜਤੋੜ ਅਲਰਟ ਹੈ ਜਿਹੜੇ ਉਹ ਜਾਰੀ ਕੀਤੇ ਜਾ ਚੁੱਕੇ ਨੇ। ਅੱਜ ਰੈੱਡ ਅਲਰਟ ਨੇ ਜੀ, ਕੱਲ੍ਹ ਔਰੇਂਜ ਅਲਰਟ ਨੇ, ਪਰਸੋਂ ਵੀ ਔਰੇਂਜ ਅਲਰਟ ਨੇ, ਉਸ ਤੋਂ ਬਾਅਦ ਫਿਰ ਯੈਲੋ ਅਲਰਟ ਜਿਹੜੇ ਜਾਰੀ ਕੀਤੇ ਗਏ ਨੇ। ਬਾਕੀ ਅਪਡੇਟ ਰੋਜ਼ਾਨਾ ਅਪਡੇਟ ਹੁੰਦੀਆਂ ਰਹਿੰਦੀਆਂ ਨੇ ਤੇ ਫਿਲਹਾਲ ਅਗਲੇ 3 ਦਿਨ ਠੰਡ ਤੋਂ ਤੁਸੀਂ ਬਚ ਕੇ ਰਹਿਣਾ। ਧੰਨਵਾਦ।